ਲੰਘੇ ਕੱਲ੍ਹ ਇੱਕ ਆਡੀਓ ਵਾਇਰਲ ਹੋਈ, ਹਿੰਦੂ ਜੱਟ ਅਮਿਤ ਅਰੋੜਾ ਜਿਹਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਥੋਂ ਤੱਕ ਕਿਹਾ ਗਿਆ ਕਿ ਤੈਨੂੰ ਚੌਂਕ ਵਿਚਾਲੇ ਖੜ ਕੇ ਵੱਢ ਦਿਆਂਗੇ, ਕਿਹਾ ਗਿਆ ਕਿ ਤੈਨੂੰ ਵੱਢ ਕੇ ਤੇਰੀ ਲਾਸ਼ ਨੂੰ ਚੌਂਕ ਦੇ ਵਿੱਚ ਰੱਖਾਂਗੇ। ਐਡੀ ਵੱਡੀ ਧਮਕੀ ਫੋਨ ਕਾਲ ਦੇ ਉੱਤੇ ਦੇ ਦਿੱਤੀ ਗਈ। ਯਮਰਾਜ ਦੇ ਝੋਟੇ ਤੇ ਬਿਠਾਉਣ ਦੀਆਂ ਗੱਲਾਂ ਕੀਤੀਆਂ ਗਈਆਂ ਅਮਿਤ ਅਰੋੜਾ ਦੇ ਨਾਲ। ਪਰ ਪਰ ਗੱਲ ਇੱਥੇ ਖੜਦੀ ਹੈ ਕਿ ਕੀ ਇਹ ਧਮਕੀ ਅਸਲ ਸੱਚ ਹੈ ਜਾਂ ਫਿਰ ਮਹਿਜ਼ ਇੱਕ ਝੂਠ ਔਰ ਸੋਸ਼ਲ ਮੀਡੀਆ ਦੇ ਉੱਤੇ ਸਿਰਫ ਇਸ ਨੂੰ ਵਾਇਰਲ ਕੀਤਾ ਜਾ ਰਿਹਾ ਤਾਂ ਕਿ ਇੱਕ ਪਾਸੇ ਵੱਲ ਨੂੰ ਮੀਡੀਆ ਜਾਂ ਲੋਕਾਂ ਦਾ ਝੁਕਾਅ ਹੋ ਸਕੇ। ਬੇਸ਼ੱਕ ਅਮਿਤ ਅਰੋੜਾ ਆਪਣੇ ਕੰਟਰੋਵਰਸ਼ੀਅਲ ਬਿਆਨਾਂ ਦੇ ਕਾਰਨ ਜਾਣੇ ਜਾਂਦੇ ਨੇ। ਅਮਿਤ ਅਰੋੜਾ ਜਿਹੜੇ ਨੇ ਉਹ ਖਾਸ ਕਰਕੇ ਇੱਕ ਵੱਖਰੇ ਸਮੁਦਾਇ ਨੂੰ ਟਾਰਗੇਟ ਕਰਦੇ, ਇਹ ਵੀ ਕਿਹਾ ਜਾਂਦਾ ਹੈ। ਉਹਨਾਂ ਦੇ ਬਿਆਨ ਸੁਣ ਕੇ ਜ਼ਾਹਿਰ ਹੁੰਦਾ ਹੈ ਕਿ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਬਿਰਤੀ ਰੱਖਦੇ ਨੇ ਔਰ ਕਿਸ ਤਰ੍ਹਾਂ ਦੇ ਨਿਸ਼ਾਨੇ ਜਿਹੜੇ ਨੇ ਉਹ ਵੱਖ-ਵੱਖ ਕਿਸਮ ਦੇ ਲੋਕਾਂ ਤੇ ਸਾਧਦੇ ਨੇ ਜਾਂ ਫਿਰ ਵੱਖ-ਵੱਖ ਵਰਗਾਂ ਤੇ ਸਾਧਦੇ ਨੇ। ਔਰ ਖਾਸ ਕਰਕੇ ਉਹਨਾਂ ਦਾ ਜਿਹੜਾ ਉਪਨਾਮ ਉਹਨਾਂ ਨੇ ਬਣਾਇਆ ਆ ਹਿੰਦੂ ਜੱਟ, ਉਹ ਸਾਫ਼ ਸੰਬੋਧਨ ਕਰਦਾ ਹੈ ਕਿ ਉਹ ਕਿਸ ਕੈਟਾਗਰੀ ਨੂੰ ਨਿਸ਼ਾਨਾ ਬਣਾਉਂਦੇ ਨੇ। ਪਰ ਇੱਥੇ ਆ ਕੇ ਜੇ ਗੱਲ ਕਰੀਏ ਇਸ ਘਟਨਾ ਦੀ, ਇਸ ਕਾਂਡ ਦੀ, ਜਿੱਥੇ ਕਥਿਤ ਤੌਰ ਦੇ ਉੱਤੇ ਅਮਿਤ ਅਰੋੜਾ ਨੂੰ ਧਮਕੀ ਦਿੱਤੀ ਗਈ ਹੈ, ਇਹਦੇ 'ਚ ਸੱਚਾਈ ਕਿੰਨੀ ਹੈ? ਸਭ ਤੋਂ ਪਹਿਲਾਂ ਤਾਂ ਵਿਸ਼ਲੇਸ਼ਣ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਸਿਰਫ ਇੱਕ ਵਿਅਕਤੀ ਦੀ ਗੱਲ ਸੁਣਾਈ ਦੇ ਰਹੀ ਹੈ। ਇੱਕ ਵਿਅਕਤੀ ਰਿਕਾਰਡਡ ਆਡੀਓ ਦੇ ਵਿੱਚ ਬੋਲਦਾ ਪਿਆ। ਹੁਣ ਉਹ ਆਡੀਓ ਕਾਲ ਥਰੂ ਰਿਕਾਰਡ ਹੋਈ ਹੈ ਜਾਂ ਫਿਰ ਨਾਰਮਲ ਫੋਨ ਰਿਕਾਰਡਿੰਗ ਹੈ, ਇਹ ਨਹੀਂ ਕਿਹਾ ਜਾ ਸਕਦਾ। ਪਰ ਇੱਕ ਵਿਅਕਤੀ ਜਿਹੜਾ ਉਹ ਜ਼ਰੂਰ ਬੋਲਦਾ ਪਿਆ, ਇਹ ਸਾਰੀ ਸ਼ਬਦਾਵਲੀ ਵਰਤਦਾ ਪਿਆ ਕਿ ਤੈਨੂੰ ਵੱਢ ਕੇ ਸੱਟ ਦਿਆਂਗੇ, ਤੈਨੂੰ ਮਾਰ ਦਿਆਂਗੇ, ਤੇਰਾ ਸੋਧਾ ਲਾਵਾਂਗੇ ਜਾਂ ਫਿਰ ਵੱਢ ਕੇ ਤੈਨੂੰ ਚੌਂਕ ਦੇ ਵਿੱਚ ਲਿਆ ਕੇ ਰੱਖਾਂਗੇ। ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੋਲੀਆਂ ਜਾ ਰਹੀਆਂ ਨੇ। ਖਾਸ ਕਰਕੇ ਕਿਹਾ ਜਾ ਰਿਹਾ ਕਿ ਤੈਨੂੰ ਯਮਰਾਜ ਦੇ ਝੋਟੇ ਤੇ ਬਿਠਾਵਾਂਗੇ। ਅਮਿਤ ਅਰੋੜਾ ਹਿੰਦੂ ਜੱਟ ਕਹਿ ਕੇ ਸੰਬੋਧਨ ਕੀਤਾ ਗਿਆ ਉਸ ਦਾ ਔਰ ਰੱਜ ਕੇ ਉਸ ਦਾ ਮਜ਼ਾਕ ਬਣਾਇਆ ਗਿਆ। ਪਰ ਇੱਥੇ ਇਹ ਗੱਲ ਦੱਸ ਦਈਏ ਕਿ ਇਹ ਸਿਰਫ ਇੱਕ ਸਿੰਗਲ ਇੰਡੀਵਿਜੂਅਲ ਦੀ ਆਡੀਓ ਹੈ, ਇਸ ਦੇ ਵਿੱਚ ਦੋ ਲੋਕ ਗੱਲ ਨਹੀਂ ਕਰ ਰਹੇ, ਜਿਸ ਤੋਂ ਇਹ ਕਲੀਅਰ ਹੁੰਦਾ ਹੈ ਕਿ ਆਪਸ ਦੇ ਵਿੱਚ ਗੱਲ ਕਰਦਿਆਂ ਧਮਕੀ ਨਹੀਂ ਦਿੱਤੀ ਗਈ। ਇਸ ਵਾਸਤੇ ਇੱਥੇ ਖਦਸ਼ਾ ਪੈਦਾ ਹੁੰਦਾ ਕਿ ਕੀ ਇਹ ਇੱਕ ਕਾਲ ਰਿਕਾਰਡਿੰਗ ਹੈ ਜਾਂ ਫਿਰ ਇਹ ਕਿਸੇ ਇੱਕ ਵਿਅਕਤੀ ਨੇ ਰਿਕਾਰਡ ਕਰਕੇ ਵਾਇਰਲ ਕਰ ਦਿੱਤੀ ਹੈ। ਪਰ ਹੁਣ ਗੱਲ ਇੱਥੇ ਵੀ ਹੈ ਕਿ WhatsApp ਦਾ ਜ਼ਮਾਨਾ ਹੈ। WhatsApp ਔਰ ਵੱਖ-ਵੱਖ ਵੈਬਸਾਈਟਸ ਦੇ ਉੱਤੇ, ਵੱਖ-ਵੱਖ ਐਪਸ ਦੇ ਉੱਤੇ ਜਿੱਥੇ ਵੀ ਆਪਾਂ ਮੈਸੇजेस ਸੈਂਡ ਕਰ ਸਕਦੇ ਹਾਂ, ਉੱਥੇ ਆਪਸ਼ਨ ਹੁੰਦਾ ਹੈ ਕਿ ਤੁਸੀਂ ਆਡੀਓ ਮੈਸੇਜ ਜਿਹੜਾ ਉਹ ਸੈਂਡ ਕਰ ਸਕਦੇ ਹੋ। ਇੱਕ ਆਡੀਓ ਫਾਈਲ ਜਿਹੜੀ ਰਿਕਾਰਡ ਕਰਕੇ ਫੌਰੀ ਤੌਰ ਦੇ ਉੱਤੇ ਉਹਨੂੰ ਸੈਂਡ ਕੀਤਾ ਜਾ ਸਕਦਾ, ਜਿਸ ਨੂੰ ਵੌਇਸ ਮੇਲ ਕਿਹਾ ਜਾਂਦਾ ਹੈ। ਹੁਣ ਵੌਇਸ ਮੇਲ ਦੇ ਜ਼ਰੀਏ ਵੀ ਹੋ ਸਕਦਾ ਹੈ ਕਿ ਇਹ ਮੈਸੇਜ ਭੇਜਿਆ ਗਿਆ ਹੋਵੇ, WhatsApp ਦੇ ਉੱਤੇ ਅਮਿਤ ਅਰੋੜਾ ਨੂੰ ਵੌਇਸ ਮੇਲ ਭੇਜਿਆ ਗਿਆ ਹੋਵੇ, ਕਿਉਂਕਿ ਕਿਹਾ ਗਿਆ ਕਿ ਵਿਦੇਸ਼ੀ ਨੰਬਰ ਤੋਂ ਇਹ ਮੈਸੇਜ ਸੈਂਡ ਹੋਇਆ। ਪਹਿਲੀ ਗੱਲ ਤਾਂ ਵਿਦੇਸ਼ੀ ਨੰਬਰ ਇੰਡੀਆ ਦੇ ਵਿੱਚ ਵੀ ਬੜੇ ਲੋਕਾਂ ਦੇ ਚੱਲਦੇ ਹੋਣਗੇ ਔਰ ਖਾਸ ਕਰਕੇ ਵੱਖ-ਵੱਖ ਵੈਬਸਾਈਟਸ ਤੋਂ ਫੇਕ ਫੋਨ ਕਾਲਸ ਵੀ ਕੀਤੀਆਂ ਜਾਂਦੀਆਂ ਨੇ ਜਾਂ ਫਿਰ ਫੇਕ ਨੰਬਰਸ ਲੈ ਕੇ ਉਹਨਾਂ ਤੋਂ WhatsApp messages ਵੀ ਕੀਤੇ ਜਾਂਦੇ ਨੇ। ਔਰ WhatsApp ਤਾਂ ਖਾਸ ਕਰਕੇ ਇੱਕ ਵਧੀਆ ਟੂਲ ਬਣ ਗਿਆ ਹੋਇਆ ਧਮਕੀ ਦੇਣ ਵਾਲਿਆਂ ਦਾ। WhatsApp ਦੇ ਉੱਤੇ ਲਿਖਤੀ ਜਾਂ ਜ਼ੁਬਾਨੀ ਤੌਰ ਦੇ ਉੱਤੇ ਵੌਇਸਮੇਲ ਭੇਜ ਕੇ ਜਿਹੜੀ ਧਮਕੀ ਦੇ ਦਿੱਤੀ ਜਾਂਦੀ ਹੈ। ਹੁਣ ਹੋ ਸਕਦਾ ਹੈ ਕਿ ਇਸ ਕੇਸ ਦੇ ਵਿੱਚ ਵੀ ਅਮਿਤ ਅਰੋੜਾ ਨੂੰ ਕਿਸੇ ਬਾਹਰਲੇ ਨੰਬਰ ਤੋਂ WhatsApp through voicemail ਕੀਤਾ ਹੋਵੇ, ਪਰ ਤਾਂ ਵੀ ਇੱਕ ਖਦਸ਼ਾ ਜ਼ਰੂਰ ਬਰਕਰਾਰ ਰਹਿੰਦਾ ਹੈ ਕਿ ਕੀ ਇਹ ਵੌਇਸਮੇਲ ਹੈ ਜਾਂ ਫਿਰ ਇੱਕ ਸਿੰਗਲ ਪਰਸਨ, ਇੱਕ ਇਕੱਲਾ ਇੰਡੀਵਿਜੂਅਲ ਆਪਣੀ ਆਵਾਜ਼ ਰਿਕਾਰਡ ਕਰਕੇ ਤੇ ਉਸ ਨੂੰ ਵਾਇਰਲ ਕਰਦਾ ਪਿਆ। ਜੇ ਇਹ ਇਕੱਲਾ ਇੱਕ ਸਿੰਗਲ ਇੰਡੀਵਿਜੂਅਲ ਆਪਣੀ ਰਿਕਾਰਡ ਕਰਕੇ ਆਵਾਜ਼ ਵਾਇਰਲ ਕਰਦਾ ਪਿਆ ਆ, ਤੇ ਇਹਦੇ ਵਿੱਚ ਇਹ ਵੀ ਖਦਸ਼ਾ ਆ ਕਿ ਇਹ ਸ਼ਰਾਰਤੀ ਤੱਤਾਂ ਵੱਲੋਂ ਹੀ ਸਾਂਝੀ ਕੀਤੀ ਗਈ ਹੋਵੇ। ਹੁਣ ਸ਼ਰਾਰਤੀ ਤੱਤ ਕਿਹੜੇ ਪਾਸੇ ਦੇ ਹੈ, ਇਹ ਸਮਝਣਾ ਅਜੇ ਥੋੜਾ ਔਖਾ ਹੋ ਸਕਦਾ ਹੈ। ਹੋ ਸਕਦਾ ਹੈ ਕਿ ਕੰਟਰੋਵਰਸੀ ਨੂੰ ਹੋਰ ਭਖਾਉਣ ਵਾਸਤੇ ਇਸ ਮੁੱਦੇ ਨੂੰ ਅੰਜਾਮ ਦੇ ਵਿੱਚ ਲਿਆਂਦਾ ਗਿਆ ਹੋਵੇ, ਪਰ ਸਵਾਲ ਬੇਹੱਦ ਖੜੇ ਹੋ ਰਹੇ ਨੇ। ਅਣਪਛਾਤੇ ਲੋਕਾਂ ਦੇ ਖਿਲਾਫ ਜਿਵੇਂ ਕਿਹਾ ਗਿਆ ਕਿ ਐਫ ਆਈ ਆਰ ਤਾਂ ਜ਼ਰੂਰ ਦਰਜ ਹੋ ਗਈ ਹੈ, ਪਰ ਇਸ ਐਫ ਆਈ ਆਰ ਤੋਂ ਬਾਅਦ ਹੁਣ ਅਗਲੀ ਤਹਿਕੀਕਾਤ ਕੀ ਕਵੇਗੀ? ਹਿੰਦੂ ਜੱਟ ਅਮਿਤ ਅਰੋੜਾ ਨੂੰ ਇਸ ਤਰ੍ਹਾਂ ਦੀ ਧਮਕੀ ਮਿਲੀ ਹੈ ਜਾਨੋਂ ਮਾਰਨ ਦੀ, ਇਸ ਤੋਂ ਬਾਅਦ ਹੁਣ ਹੋਰ ਕੀ ਹੋਵੇਗਾ? ਕਿਹਾ ਗਿਆ ਕਿ ਦਸ ਦਿਨਾਂ ਦੇ ਅੰਦਰ ਅੰਦਰ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ, ਦਸ ਦਿਨ ਦੇ ਅੰਦਰ ਅੰਦਰ ਕਹਿੰਦੇ ਤੈਨੂੰ ਯਮਰਾਜ ਦੇ ਝੋਟੇ ਤੇ ਬਿਠਾ ਦੇਵਾਂਗੇ। ਔਰ ਇਹੋ ਜਿਹੀ ਧਮਕੀ ਦੇਣ ਤੋਂ ਬਾਅਦ ਹੁਣ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਹੋ ਰਹੇ ਨੇ। ਦੋ ਸਮੁਦਾਇ, ਦੋ ਧਾਰਮਿਕ ਫਿਕਰੇ ਜਿਹੜੇ ਨੇ ਇੱਕ ਦੂਸਰੇ ਨਾਲ ਖਹਿੰਦੇ ਇੱਥੇ ਨਜ਼ਰ ਆ ਸਕਦੇ ਨੇ। ਹਾਲਾਂਕਿ ਇਸ ਤਰ੍ਹਾਂ ਬਿਲਕੁਲ ਨਹੀਂ ਹੋਣਾ ਚਾਹੀਦਾ, ਹਾਲਾਂਕਿ ਇਹ ਧਾਰਮਿਕ ਵਖਰੇਵੇਂ ਬਿਲਕੁਲ ਨਹੀਂ ਪੈਣੇ ਚਾਹੀਦੇ, ਪਰ ਤਾਂ ਵੀ ਸ਼ਰਾਰਤੀ ਤੱਤ ਜਿਹੜੇ ਨੇ ਉਹ ਲਗਾਤਾਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਪਏ ਨੇ ਜਿਸ ਦੇ ਨਾਲ ਅਸ਼ਾਂਤੀ ਫੈਲੇ, ਪੰਜਾਬ ਦੇ ਵਿੱਚ ਅਸ਼ਾਂਤੀ ਫੈਲੇ। ਕਹਿਣ ਵਾਲੇ ਤਾਂ ਇਹ ਵੀ ਕਹਿ ਰਹੇ ਆ ਕਿ ਇੱਕ ਵੱਡਾ ਪਲਾਨ ਹੈਗਾ ਆ ਪੰਜਾਬ ਦੇ ਵਿੱਚ ਅਸਥਿਰਤਾ ਪੈਦਾ ਕਰਨ ਦਾ। ਕਹਿਣ ਵਾਲੇ ਕਹਿ ਰਹੇ ਆ ਕਿ ਪੰਜਾਬ ਦੇ ਅੰਦਰ ਹਾਲਾਤ ਖਰਾਬ ਕਰਕੇ ਪੰਜਾਬ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਕੋਈ, ਪਰ ਇਹ ਕੋਈ ਕੌਣ ਹੈ ਇਸ ਬਾਰੇ ਵੀ ਤੁਹਾਨੂੰ ਵਿਸਥਾਰਪੂਰਵਕ ਦੱਸਾਂਗੇ ਜਦੋਂ ਇਸ ਬਾਰੇ ਕਿਸੇ ਢੁਕਵੇਂ ਵਿਅਕਤੀ ਦੇ ਨਾਲ ਇੱਕ ਇੰਟਰਵਿਊ ਕੀਤੀ ਗਈ। ਪਰ ਉਦੋਂ ਤੱਕ ਲੰਘੇ ਕੱਲ ਦੀ ਆਡੀਓ ਦੇ ਵਿੱਚ ਕੀ ਕੁਝ ਬੋਲਿਆ ਗਿਆ ਤੁਹਾਨੂੰ ਦੁਬਾਰਾ ਸੁਣਾਉਂਦੇ ਆ, ਤੁਸੀਂ ਵੀ ਸੁਣੋ ਔਰ ਆਪਣੇ ਕਮੈਂਟਸ, ਆਪਣੇ ਵਿਚਾਰ ਕਮੈਂਟਸ ਦੀ ਸੂਰਤ 'ਚ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਕੀ ਲੱਗਦਾ ਕਿ ਇਹ ਇੱਕ ਆਡੀਓ ਮੈਸੇਜ ਹੈ ਜਿਹੜਾ ਅਮਿਤ ਅਰੋੜਾ ਨੂੰ ਭੇਜਿਆ ਗਿਆ ਜਾਂ ਇੱਕ ਨਾਰਮਲ ਆਡੀਓ ਹੈ ਜਿਹੜੀ ਫਰੇਮ ਕਰਕੇ ਤੇ ਵਾਇਰਲ ਕੀਤੀ।
ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਤਿਆਰ ਹੋ ਜਾ, ਦਸਾਂ ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ, ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ, ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ ਦਸ ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਜਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲਾ, ਦਸ ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ। ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਤਿਆਰ ਹੋ ਜਾ, ਦਸਾਂ ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ। ਉਹਦੇ ਕਿਰਪਾਨਾਂ ਵੱਜੀਆਂ ਨਾ, ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ, ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ। ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ ਦਸ ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ। ਜਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲੈ, ਦਸ ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ। ਓਏ ਅਰੋੜੇ ਹਿੰਦੂ ਜੱਟ ਕਿਸੇ ਜੱਟ, ਤਿਆਰ ਹੋ ਜਾ, ਦਸਾਂ ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ। ਉਹਦੇ ਕਿਰਪਾਨਾਂ ਵੱਜੀਆਂ ਨਾ, ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ, ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ। ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ ਦਸ ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ। ਜਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲੈ, ਦਸ ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ। ਓਏ ਅਰੋੜੇ ਹਿੰਦੂ ਜੱਟ ਕਿਸੇ ਜੱਟ, ਤਿਆਰ ਹੋ ਜਾ, ਦਸਾਂ ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ। ਉਹਦੇ ਕਿਰਪਾਨਾਂ ਵੱਜੀਆਂ ਨਾ, ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ, ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ। ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ ਦਸ ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ। ਜਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲੈ, ਦਸ ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ।
Subscribe to One India channel and never miss an update.